ਦਰਸ਼ਕੋ ਡੇਲੀ ਨਿਊਜ਼ ਹੁਣ ਤੱਕ ਤੇ ਤੁਹਾਡਾ ਸਵਾਗਤ ਹੈ ਜਿਸ ਤਰ੍ਹਾਂ ਕਿ ਬੀਤੇ ਕੱਲ ਐਂਟੀ ਨੈਸ਼ਨਲ ਕੁਝ ਬੰਦਿਆਂ ਵੱਲੋਂ ਵੱਖ-ਵੱਖ ਜਗ੍ਹਾ ਤੇ ਜਿਹੜੇ ਖਾਲਸਤਾਨੀ ਪੱਖੀ ਸਲੋਗਨ ਲਿਖੇ ਗਏ ਸਨ ਉਹਨਾਂ ਦੇ ਪੁਲਿਸ ਵੱਲੋਂ 24 ਘੰਟਿਆਂ ਦੇ ਵਿੱਚ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਵਿੱਚੋਂ ਇੱਕ ਦੀ ਨਿਸ਼ਾਨਦੇਹੀ ਤੇ ਜਿਸ ਨੇ ਦੱਸਿਆ ਕਿ ਇੱਥੇ ਨਜ਼ਦੀਕ 에ਰਪੋਰਟ ਬਲ ਸੁਚੰਦਰ ਦੇ ਏਰੀਆ ਇਲਾਕੇ ਵਿੱਚ ਉਸਨੇ ਇੱਕ ਨਹਿਰ ਦੇ ਕੰਡੇ ਤੇ ਇਹ ਪਿਸਟਲ ਜਾਂ ਹੋਰ ਹਥਿਆਰ ਦਬਾਏ ਹਨ ਉਸ ਦੀ ਨਿਸ਼ਾਨਦੇਹੀ ਤੇ ਜਦ ਪੁਲਿਸ ਲੈ ਕੇ ਆਈ ਤਾਂ ਉਸ ਨੇ ਪਿਸ਼ਾਬ ਕਰਨ ਦੇ ਬਹਾਨੇ ਪੁਲਿਸ ਸਟੇਜ 'ਆ ਫਾਇਰਿੰਗ ਕੀਤੀ ਤਾਂ ਪੁਲਿਸ ਵੱਲੋਂ ਜਦ ਉਸ ਤੇ ਆਪਣੇ ਸੈਲਵ ਅਡਵਾਂਸ 'ਚ ਗੋਲੀ ਚਲਾਈ ਗਈ ਤਾਂ ਉਸ ਦੀ ਲੱਤ ਵਿੱਚ ਗੋਲੀ ਵੱਜੀ ਇਸ ਸਬੰਧੀ ਅੱਜ ਸੀਨੀਅਰ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਾਰਾ ਕੀ ਮੰਜ਼ਰ ਸੀ ਇਸ ਸਬੰਧੀ ਉਹ ਕੀ ਤਬਦੀਸ਼ ਕਰ ਰਹੇ ਨੇ ਉਹ ਕਰਦੇ ਆ ਸਾਰੀ ਗੱਲਬਾਤ ਦੇਖੋ ਕੱਲ ਤੁਹਾਨੂੰ ਮਾਨ ਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰਜੀ ਨੇ ਸੀਸੀ ਕਰਕੇ ਇੱਕ ਦੱਸਿਆ ਵੀ ਸੀਗਾ ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏ ਗਏ ਸੀ ਜਸ਼ਨਪ੍ਰੀਤ ਔਰ ਇੱਕ ਮਾਈਨਰ ਮੁੰਡਾ ਸੀਗਾ ਦੋਨੇ ਫੜੇ ਗਏ ਸੀ ਦਰਗਾਹ ਬਾਪ ਇੰਡ ਹੈਗੇ ਨੇ ਕੋਟਲੀ ਸੂਰਨ ਬੱਲੀਆਂ ਦੇ ਦੋਨੇ ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ ਕਿਉਂਕਿ ਉਹਦਾ ਰਿਮਾਂਡ ਨਹੀਂ ਲੈ ਸਕਦੇ ਉਹਨੂੰ ਜੁਡੀਸ਼ਨਲ ਭੇਜਿਆ ਜਾ ਚੁੱਕਾ ਹੈ। ਔਰ ਜਿਹੜਾ ਜਸ਼ਨਪ੍ਰੀਤ ਹੈ ਇਹਨੇ ਅੱਜ ਐਸਐਚਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ ਨਾਈ ਮੈਮ ਦਾ ਔਰ ਉਹਦਾ ਸ਼ਮਸ਼ੀਰ ਸ਼ੇਰਾ ਹੈਗਾ ਹੁਣ ਮਾਨ ਕਹਿੰਦੇ ਹੈਗੇ ਫੌਰਨ ਚ ਹੀ ਰਹਿੰਦਾ ਹੈਗਾ ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੀ ਇਹਨਾਂ ਨੇ ਕੰਮ ਕੀਤਾ ਸੀਗਾ ਉਨੇ 2 ਮਹੀਨੇ ਪਹਿਲਾਂ ਇਹਨਾਂ ਨੂੰ ਪਿਸਤਲ ਦਿੱਤਾ ਸੀ ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ ਵਿੱਚ ਮੈਂ ਤੁਹਾਨੂੰ ਦੱਸ ਸਕਦਾ ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ ਉਹ ਫਿਰ ਸਾਡੇ ਜਿਹੜੇ ਇਨਸਪੈਕਟਰ ਕੰਟਰੋਲਮੈਂਟ ਮੋਹਿਤ ਕੁਮਾਰ ਆਪਣੇ ਪੁਲਿਸ ਪਾਰਟੀ ਨਾਲ ਨੂੰ ਅੱਜ ਕਰੀਬ 2 ਵਜੇ ਦੇ ਇੱਥੇ ਲੈ ਕੇ ਆਏ ਨੇ ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਕਿ ਉਹ ਜਗ੍ਹਾ ਇੱਧਰ ਹੀ ਹੈਗੀ ਹੈ ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ ਜਦੋਂ ਇਥੇ ਇਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਆਪਾਂ ਖੜੇ ਆ ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ ਮੈਨੂੰ ਥੋੜਾ ਜਿਹਾ ਥੱਲੇ ਉਤਾਰੋ ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਫਿਰ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਰੂਮ ਵਗੈਰਾ ਜਾ ਰਿਹਾ ਸੀ ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ ਐਕਚੁਅਲੀ ਉਹਨੇ ਉਹ ਜਗ੍ਹਾ ਹੋਈ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਸੀ ਇੱਕ ਥੱਲੇ ਪੱਥਰ ਦੀ ਸਿਲੀ ਹੈ ਉਹਦੇ ਥੱਲੇ ਉਹਨੇ ਟਕੋ ਕੇ ਰੱਖਿਆ ਹੋਇਆ ਸੀਗਾ ਉਹ ਨਾਈਨਮ ਗਲੌਕ ਸੀਗਾ ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣਦਾਰ ਨੂੰ ਧੱਕਾ ਮਾਰਤਾ ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਜਕਦਮ ਉਹਨੇ ਫਾਇਰ ਕੀਤਾ ਉਹ ਲੱਕਲੀ ਐਸੇ ਉਹਦੇ ਉਹ ਬਚਾਅ ਹੋ ਗਿਆ ਉਹ ਨਾਲ ਇੱਕ ਕੁੜੀ ਐ ਉੱਥੇ ਤੇ ਕੰਨ ਤੇ ਦੇਖਿਆ ਵੀ ਹੁਣ ਉੱਥੇ ਗੋਲੀ ਵੀ ਵੱਜੀ ਐ ਤੇ ਸਾਡੇ ਐਸ ਐਚ ਓ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ ਦੁਬਾਰਾ ਉਹਨੇ ਫੇਰ ਫਾਇਰ ਕਰਤਾ ਉਹ ਵੀ ਲੱਕਲੀ ਬਚਾਅ ਹੋ ਗਿਆ ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਫੈਂਸ ਤੇ ਉਹਨੂੰ ਜਦੋਂ ਭੱਜਣ ਲੱਗਾ ਸੀ ਉਹਨੂੰ ਉਹਨੂੰ ਗੋਲੀ ਮਾਰੀ ਆ ਥੱਲੇ ਉਹਦੇ ਲੱਤ 'ਚ ਵੱਜੀ ਆ ਜਿਹਨੂੰ ਫਿਰ ਇਮੀਡੀਟਲੀ ਹੌਸਪੀਟਲ ਲਿਜਾਇਆ ਜਾ ਚੁੱਕਾ ਹੈ ਜਿੱਥੇ ਉਹ ਅੰਡਰ ਟ੍ਰੀਟਮੈਂਟ ਹੈ ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ ਉਹਦੇ ਰਿਗਾਰਡਿੰਗ ਲਗ ਮਕਦਮਾ ਦਰਜ ਕਰ ਲਿਆ ਔਰ ਜਿਹੜਾ ਪਿਸਟਲ ਹੈ ਗਲੌਕ ਦਾ ਉਹ ਰਿਕਵਰ ਹੋ ਗਿਆ ਸਾਨੂੰ ਉਹ ਜਿਹੜਾ ਇਹਨੂੰ ਮਿਲਿਆ ਸੀਗਾ ਬਾਕੀ ਫਰਦਰ ਅਸੀਂ ਇਹਦੀ ਹੁਣ ਤਫ਼ਤੀਸ਼ ਚਲ ਰਹੀ ਹੈ ਬਾਕੀ ਸਾਡੀ ਇਹ ਕਮਿਸ਼ਨਰ ਡੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾ ਜੋ ਕੰਮ ਕੀਤਾ ਸੀਗਾ ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ ਤੇ ਇਹ ਸਾਰਾ ਜਿਹੜਾ ਸਾਡੇ ਇਨਸਪੈਕਟਰ ਮੋਹਿਤ ਕੁਮਾਰ ਇਹਨਾਂ ਨੇ ਅੱਜ ਸ਼ਲਾਘਾ ਜੋ ਕੰਮ ਕੀਤਾ ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ ਔਰ ਟੋਟਲ ਕਿੰਨੇ ਬੰਦੇ ਲਿਆਂਦੇ ਸੀ ਇੱਥੇ ਦਾ ਟੋਟਲ 1 ਹੀ ਲਿਆਂਦਾ ਸੀ ਜਸ਼ਨਪ੍ਰੀਤ ਆ ਇਪੋਇਡੋ ਸੀ ਸਜਾ ਸਰੇ ਮਚਾ ਕੀ ਸੀ ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਡੈਟੀਫਾਈ ਕਰਾਈ ਗਈ ਕਿ ਕਿਤੇ ਕਿਤੇ ਦੇ ਵਿੱਚ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਹ ਜਿਹੜੇ ਨਾਰੇ ਲਿਖੇ ਸੀ ਉਹਦੀ ਦੇਖੋ ਮੰਚਾ ਤੁਹਾਨੂੰ ਪਤਾ ਹੀ ਐ ਐਂਟੀ ਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ ਪਤਾ ਹੀ ਹੁੰਦਾ ਆਪਾਂ ਨੂੰ ਉਹ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ ਚ ਉਹਦਾ ਦੇਸ਼ਤ ਪਾਉਣ ਵਾਸਤੇ ਕਰਦੇ ਨੇ ਬਾਕੀ ਇਹ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ ਇੱਕ ਕੋਈ ਹੋਜੇ ਕੇਸ ਟ੍ਰੇਸ ਕਰਨ ਚ ਬਹੁਤ ਮਿਹਨਤ ਲੱਗਦੀ ਹੈ ਜਦੋਂ ਫੜੇ ਜਾਂਦੇ ਸਾਨੂੰ ਇਜ਼ੀਲੀ ਲੱਗਦਾ ਗੋੜਾ ਸੌਖਾ ਕੰਮ ਹੈ ਪਰ ਇਟ ਨਾਟ ਈਜ਼ੀ ਜੌਬ ਔਰ ਇਹ ਸਾਰੇ ਸਾਡੇ ਐਡੀਸੀਪੀ 2 ਹਰਪਾਲ ਸਿੰਘ ਐਸਸੀਪੀ ਸ਼ਿਵਦਰਸ਼ਨ ਸਿੰਘ ਔਰ ਐਸਸੀਪੀ ਕ੍ਰਾਈਮ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਸਰ ਕੋਈ ਹੋਰ ਦਾ ਨਾਮ ਲੈਂਦਾ ਹੁਣੇ ਹੋਰ ਕਿਸੇ ਬੰਦੇ ਉਹ ਚੱਲ ਰਹੀ ਸ਼ਮਸ਼ੇਰ ਸ਼ੇਰ ਦਾ ਤਾਂ ਨਾਮ ਸਾਡੇ ਕੋਲ ਆਲਰੇਡੀ ਆਏ ਹੋਇਆ ਬਾਕੀ ਉਹ ਅਸੀਂ ਕਰ ਰਹੇ ਹਾਂ ਤਰਤੀ ਸਰ ਕਿੱਡਾ ਤਗੜਾ ਦਹਿਸ਼ਤ ਕਰਦਾ ਅੱਜ ਕਿਉਂਕਿ ਜਿਸ ਦਾ ਨੇ ਨਾਰੇ ਲਿਖੇ ਆਂਟੀ ਦੇ ਦੇਖੋ ਜਿਹੜੇ ਇਹ ਬੰਦੇ ਤਾਂ ਨਾਰਮਲ ਹੀ ਹੈਗੇ ਆ ਜਿਹੜਾ ਛੋਟਾ ਮੁੰਡਾ ਮਾਈਨਰ ਹੋ ਤਾਂ ਪੜਦਾ ਹੀ ਹੈਗਾ 10+2 ਵਿੱਚ ਇਹ ਵੀ 10+2 ਪਾਸ ਹੈਗਾ ਕੋਈ ਇੱਕ ਤੇ ਪਰਚਾ ਹੈਗਾ ਛੋਟਾ ਕੋਈ ਜ਼ਿਆਦਾ ਵੱਡਾ ਨਹੀਂ ਜਿਗਾ ਤੇ ਇਹ ਕਰਦਾ ਕੀ ਬੇਸਿਕਲੀ ਇਹ ਕੁਛ ਨਹੀਂ ਵੈਸੇ ਆਪਣਾ ਜਿੱਦਾਂ ਉਹ ਖੇਤੀਬਾੜੀ ਹੀ ਕਰਦੇ ਸੀਗੇ ਉਦਾਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਦਾ ਤੇ ਇਹਨਾਂ ਕੰਮਾਂ 'ਚ ਕਿਵੇਂ ਪੈ ਗਿਆ ਸ਼ੇਰੇ ਇਹ ਬਾਜੀ ਇਹਨਾਂ ਦੇ ਉਹ ਬੜਾ ਸ਼ੇਰੇ ਨੇ ਮੋਟ ਇਹਨਾਂ ਦੇ ਐਕਚੁਅਲੀ ਪਿੰਡਾਂ ਦੇ ਲਾਗੇ ਤੇ ਹੈਗੇ ਉਹਨੇ ਇਹਨੂੰ ਮੋਟੀਵੇਟ ਕੀਤਾ ਲਾਲਚ ਦਿੱਤਾ ਪੈਸੇ ਦਾ ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ ਜਿਵੇਂ ਤੁਹਾਨੂੰ ਕੱਲ ਵੀ ਸੀਪੀ ਸਾਹਿਬ ਨੇ ਸੁਪੇਨ ਕੀਤਾ ਵੀ ਤੇ ਗਲੋਕ ਜਿਹੜੀ ਆ ਉਹ ਆ ਕੇ ਪਾਰ ਉਹ ਸਾਰੀ ਕਾਫੀ ਵਧੀਆ ਕੁਆਲਿਟੀ ਦੀ ਆ ਸਾਰੀ ਬਾਕੀ ਚੈੱਕ ਕਰ ਲੈ ਸਰ ਟੋਟਲ ਕਿੰਨੇ ਫਾਇਰ ਹੋਏ ਆ ਜੀ ਟੋਟਲ 2 ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ ਦੋ ਹੀ ਸਾਡੇ ਐਸਐਚਓ ਸਾਹਿਬ ਨੇ ਕੀਤੇ ਸੈਲਫ ਡਿਫੈਂਸ ਜੀ ਠੀਕ ਹੈ